ਯਾਰ ਮਨਿੰਦਰ ਨੂੰ ਫੋਨ ਕਰਾਂ, ਲੈ ਕੇ ਚੱਲੀਏ ਉਹਨੂੰ ਵੀ ਗੁਰਦੁਆਰੇ। ਹੈਲੋ।
ਹੈਲੋ।
ਹਾਂ ਮਨਿੰਦਰ, ਕੀ ਹਾਲ ਚਾਲ ਹੈ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਹੀ ਚਾਹੀਦਾ। ਹੋਰ ਕਿੱਥੇ ਹੋ?
ਮੈਂ ਦੁਕਾਨ ਤੇ ਭਾਜੀ।
ਦੁਕਾਨ ਤੇ ਹੀ ਬੈਠਾ ਰਿਹਾ ਕਰ ਮਾਮਾ, ਦੁਕਾਨ ਤੇ ਚੱਲ ਬਹਿਣਾ ਵਧੀਆ ਗੱਲ ਆ। ਤੇ ਚੱਲ ਮੈਂ ਨੇੜੇ ਸੀਗਾ, ਆਪਾਂ ਜਾ ਕੇ ਆਉਣਾ।
ਕਿੱਥੇ ਜਾਣਾ ਭਾਜੀ?
ਦੱਸਦਾ ਤੈਨੂੰ, ਗੁਰਦੁਆਰਾ ਸਾਹਿਬ ਜਾਣਾ ਆਪਾਂ।
ਗੁਰਦੁਆਰੇ ਤੁਸੀਂ ਜਾ ਆਇਓ ਭਾਜੀ, ਗਰਮੀ ਤਾਂ ਇੰਨੀ ਆ ਬਾਹਰ, ਨਾਲੇ ਉਹ ਕੰਮ ਸੀਗਾ ਮੈਨੂੰ ਮਾੜਾ ਜਿਹਾ ਦੁਕਾਨ ਤੇ।
ਚੱਲ ਆ ਗਿਆ ਮੈਂ, ਐਵੇਂ ਗੱਲਾਂ ਨਾ ਮਾਰਿਆ ਕਰ ਤੂੰ।
ਚਲ ਆ ਜਾਓ, ਆ ਜਾਓ, ਦੁਕਾਨ ਤੇ ਤਾਂ ਆ ਜਾਓ।
ਆ ਗਿਆ ਆ ਗਿਆ, ਤੇਰੇ ਨੇੜੇ ਹੀ ਆ, 2 ਮਿੰਟ ਚ ਆ ਗਿਆ।
ਆ ਜਾਓ, ਆ ਜਾਓ।
ਹਾਂ। ਇਹ ਸੁੱਤਾ ਹੀ ਪਿਆ। ਮਨਿੰਦਰ।
ਹਾਂਜੀ।
ਉਹ ਕਿੱਦਾਂ?
ਕੀ ਹਾਲ ਆ ਭਾਜੀ? ਵਧੀਆ ਵਧੀਆ, ਆ ਗਏ, ਨੇੜੇ ਹੀ ਸੀ।
ਤੂੰ ਮਾਮਾ ਆ ਨੇੜੇ ਹੀ ਸੀ ਮੈਂ, ਤੂੰ ਸੁੱਤਾ ਪਿਆ, ਤੂੰ ਕਹਿੰਦਾ ਇੱਥੇ ਗਾਹਕ ਹੀ ਬੜਾ ਮੇਰੇ ਕੋਲੇ।
ਨਹੀਂ ਨਹੀਂ, ਗਾਹਕ ਨਹੀਂ, ਉਹ ਲੱਸੀ ਲੁੱਸੀ ਪੀਤੀ ਸੀ ਉਹਨੇ ਨਾ, ਰੋਟੀ ਖਾ ਕੇ ਹਟਿਆ ਸੀਗਾ ਤਾਂ ਅੱਖ ਜਿਹੀ ਲੱਗੀ ਸੀ।
ਹਾਂ, ਅੱਛਾ ਅੱਛਾ, ਚੱਲ ਹੋਰ।
ਆ ਜਾਓ ਅੰਦਰ, ਆ ਜਾਓ।
ਅੰਦਰ ਆਉਣਾ।
ਆ ਜਾਓ ਅੰਦਰ ਬੰਨੇ। ਚਾਹ ਕੌਫੀ ਕੀ ਲਓਗੇ ਮੰਗਾਨਾ?
ਨਾ ਕੁਛ ਨਹੀਂ, ਕੁਛ ਨਹੀਂ ਖਾਣਾ। ਹੋਰ ਸੁਣਾ ਫਿਰ, ਠੀਕ ਠਾਕ ਹੈ?
ਦੱਸੋ। ਨਹੀਂ, ਦੱਸੋ ਕੀ ਮੰਗਾਵਾਂ?
ਨਾ ਕੁਛ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਚੱਲ ਆਪਾਂ ਜਾਣਾ ਗੁਰਦੁਆਰਾ ਸਾਹਿਬ, ਅੱਜ ਸੇਵਾ ਲੱਗੀ ਆਪਣੀ।
ਗੁਰਦੁਆਰਾ ਤੁਸੀਂ ਜਾਇਓ ਭਾਜੀ।
ਯਾਰ ਕੀ ਗੱਲ ਯਾਰ
ਬਾਹਰ ਦੇਖੋ ਭਾਈ, ਗਰਮੀ ਬਹੁਤ ਆ। ਮੈਂ ਤਾਂ ਮਾੜਾ ਜਿਹਾ ਗਿਆ ਸੀਗਾ ਲੱਸੀ ਲੈਣ, ਬਸ ਹੋ ਗਈ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ। ਤੁਸੀਂ ਕੱਢਿਓ ਗੇੜਾ, ਅਗਲੀ ਵਾਰ ਚੱਲਾਂਗੇ।
ਮਨਿੰਦਰ, ਉਹ ਤਾਂ ਚੱਲ ਕੋਈ ਗੱਲ ਨਹੀਂ, ਤੂੰ ਸਿੱਖ ਸਰਦਾਰ ਆ, ਅੱਜ ਦਾ ਦਿਨ ਪਤਾ ਕਿੱਡਾ ਵੱਡਾ ਦਿਨ ਹੈ?
ਅੱਛਾ ਹਾਂ, ਗੁਰਪੁਰਬ ਆ ਗੁਰੂ ਅਰਜਨ ਦੇਵ ਜੀ ਦਾ, ਸ਼ਹੀਦੀ ਦਿਹਾੜਾ।
ਗੁਰਪੁਰਬ ਨਹੀਂ ਹੈ, ਸ਼ਹੀਦੀ ਗੁਰਪੁਰਬ ਹੈ, ਸਮਝਦੇ ਹੋ?
ਆਹ ਸ਼ਹੀਦੀ ਦਿਹਾੜਾ।
ਸ਼ਹੀਦੀ ਗੁਰਪੁਰਬ ਹੈ। ਅੱਜ ਦੇ ਦਿਨ ਦਾ ਇਤਿਹਾਸ ਤੂੰ ਸਰਦਾਰ ਆ, ਤੈਨੂੰ ਪਤਾ ਹੋਣਾ ਚਾਹੀਦਾ। ਅੱਜ ਦੇ ਦਿਨ ਦਾ ਬੜਾ ਵੱਡਾ ਇਤਿਹਾਸ ਹੈ। ਤੂੰ ਸਰਦਾਰ ਆ, ਤੈਨੂੰ ਤਾਂ ਯਾਰ ਵੱਧ ਪਤਾ ਹੋਣਾ ਚਾਹੀਦਾ।
ਹਾਂਜੀ ਹਾਂਜੀ, ਇਤਿਹਾਸ ਦਾ ਪਤਾ।
ਤੇ ਫਿਰ ਜੇ ਆਪਾਂ ਨਹੀਂ ਗੁਰਦੁਆਰੇ ਜਾਵਾਂਗੇ, ਸੇਵਾ ਨਿਭਾਵਾਂਗੇ, ਫਿਰ ਕੌਣ ਨਿਭਾਊਗਾ ਯਾਰ?
ਨਹੀਂ, ਮੈਂ ਸੋਚਿਆ ਸੀ ਸਵੇਰੇ, ਮੈਂ ਕਿਹਾ ਜਾਵਾਂਗੇ ਅੱਜ, ਪਰ ਮੈਂ ਗਰਮੀ ਦੇਖ ਕੇ ਥੋੜ੍ਹਾ ਜਿਹਾ ਹੋ ਗਿਆ।
ਸੋਚਣ ਤੇ ਕਰਨ 'ਚ ਮੇਰੇ ਵੀਰ ਬੜਾ ਫਰਕ ਹੁੰਦਾ ਹੈ। ਅੱਜ ਹੈਗਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ। ਪਤਾ ਅੱਜ ਦੇ ਦਿਨ ਮੌਜੂਦਾ ਮੁਗਲ ਸਰਕਾਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਿੰਨੇ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਤੱਤੀ ਤਵੀ ਤੇ ਬਿਠਾਇਆ, ਨੀਚੇ ਅੱਗ ਬਾਲੀ, ਉੱਪਰੋਂ ਗਰਮ ਰੇਤਾ ਸੀਸ ਦੇ ਵਿੱਚ ਪਾਇਆ, ਕਿੰਨੇ ਤਸੀਹੇ ਦਿੱਤੇ।
ਹਾਂਜੀ।
ਹੈਂ? ਤੇ ਦੇਖ ਲਾ ਮਨਿੰਦਰ, ਸਾਡਾ ਇਤਿਹਾਸ ਇੰਨਾ ਮਾਣ ਮੱਤਾ, ਇੰਨਾ ਉੱਚਾ ਇਤਿਹਾਸ ਆ, ਇੰਨਾ ਸ਼ਹੀਦੀਆਂ ਭਰਿਆ ਇਤਿਹਾਸ ਆ ਨਾ ਸਾਡਾ ਸਿੱਖਾਂ ਦਾ। ਪਰ ਫਿਰ ਵੀ ਆਪਾਂ ਯਾਰ ਅੱਜ ਦੇ ਦਿਨ, ਚਲੋ ਕੰਮ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਕੰਮ ਛੱਡੋ, ਵਿੱਚੋਂ 10 ਮਿੰਟ 15 ਮਿੰਟ ਕੱਢ ਕੇ ਗੁਰੂ ਘਰ ਹਾਜ਼ਰੀ ਤਾਂ ਭਰਨੀ ਅੱਜ ਦੇ ਦਿਨ ਤਾਂ ਜ਼ਰੂਰੀ ਹੈ ਨਾ। ਵੈਸੇ ਤਾਂ ਸਾਰੇ ਹੀ ਦਿਨ ਜ਼ਰੂਰੀ ਹੈ, ਆਪਾਂ ਨੂੰ ਗੁਰੂ ਨੂੰ ਨਮਸਕਾਰ ਕਰਨਾ ਹਰੇਕ ਦਿਨ ਜ਼ਰੂਰੀ ਹੈ, ਪਰ ਅੱਜ ਤਾਂ ਇੱਕ ਸਪੈਸ਼ਲ ਦਿਨ ਹੈ ਆਪਣੇ ਲਈ, ਸ਼ਹੀਦੀਆਂ ਵਾਲਾ ਦਿਨ ਹੈ। ਤੁਸੀਂ ਅੱਜ ਵੀ ਤੁਸੀਂ, ਮੈਂ ਹੈਰਾਨ ਆ ਯਾਰ, ਹੈਂ, ਮੈਂ ਸਵੇਰੇ ਮੱਥਾ ਟੇਕ ਕੇ ਆਇਆ, ਹੁਣ ਬਾਬਾ ਜੀ ਕਹਿੰਦੇ ਵੀ ਆਪਾਂ ਸੇਵਾ ਤੁਹਾਡੀ ਲਾਉਣੀ ਹੈ, ਅੰਦਰ ਲੰਗਰ ਤੇ ਡਿਊਟੀ ਲਾਉਣੀ ਹੈ, ਠੀਕ ਹੈ ਜੀ, ਉਸ ਤੋਂ ਬਾਅਦ ਸਾਰੀ ਸਾਫ਼ ਸਫਾਈ ਤੇ ਡਿਊਟੀ ਲਾਉਣੀ ਹੈ। ਮੈਂ ਕਿਹਾ ਜੀ ਕੋਈ ਚੱਕਰ ਨਹੀਂ, ਅੱਜ ਮੈਂ ਫਿਰ ਕੰਮ ਤੇ ਨਹੀਂ ਗਿਆ ਉੱਥੇ, ਅੱਜ ਮੈਂ ਛੁੱਟੀ ਕਰ ਲਈ ਤੇ ਮੈਂ ਕਿਹਾ ਅੱਜ ਸਾਰਾ ਦਿਨ ਗੁਰੂ ਘਰ ਦੇ ਨਾਮ, ਜਿੱਥੋਂ ਆਪਾਂ ਨੂੰ ਸਾਰਾ ਕੁਝ ਮਿਲਣਾ ਹੈ, ਝੋਲੀਆਂ ਭਰਨੀਆਂ, ਆਪਾਂ ਉਹਦੇ ਤੋਂ ਹੀ ਬੇਮੁਖ ਹੋਏ ਪਏ ਆ ਯਾਰ। ਮਨਿੰਦਰ।
ਹਾਂਜੀ ਹਾਂਜੀ।
ਆਪਣੇ ਦਸੇ ਪਾਤਸ਼ਾਹੀਆਂ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਿੰਨੀ ਅਪਾਰ ਸ਼ਕਤੀ ਹੈ ਉਹਨਾਂ ਦੇ ਕੋਲੇ ਤੇ ਕਿੱਡੇ ਵੱਡੇ ਭਾਗ ਸਾਡੇ ਨੇ ਜੋ ਅਸੀਂ ਸਿੱਖ ਕੌਮ 'ਚ ਪੈਦਾ ਹੋਏ।
ਉਹ ਤਾਂ ਹੈ।
ਹੈਂ ਯਾਰ, ਫਿਰ ਛੋਟੀ ਜਿਹੀ ਇੱਕ ਭਰਾ ਦੀ ਅਰਜ਼ ਮੰਨ, ਰੋਜ਼ ਟਾਈਮ ਕੱਢ ਕੇ ਸਵੇਰੇ 5 ਮਿੰਟ ਚਾਹੇ ਸ਼ਾਮ ਨੂੰ 5 ਮਿੰਟ ਗੁਰੂ ਘਰ ਹਾਜ਼ਰੀ ਜ਼ਰੂਰ ਭਰਿਆ ਕਰ ਯਾਰ। ਤੇ ਹੁਣ ਕੀ ਪ੍ਰੋਗਰਾਮ ਆ ਫਿਰ?
ਚਲੋ ਭਾਈ, ਸੇਵਾ ਕਰਦੇ ਹਾਂ ਅੱਜ।
ਕਰਨੀ ਹੈ ਸੇਵਾ?
ਦੁਕਾਨ ਕਰਦੇ ਹਾਂ ਬੰਦ ਅੱਜ।
ਨਹੀਂ, ਦੁਕਾਨ ਬੰਦ ਕਿਉਂ ਕਰਨੀ ਹੈ?
ਕੱਲ ਮੁੰਡਾ ਹੈਗਾ, ਮੁੰਡਾ ਸਾਂਭ ਲਊਗਾ।
ਮੁੰਡਾ ਹੈਗਾ ਦੁਕਾਨ ਤੇ? ਹੈਂ? ਜਾਂਦਾ ਹੋਇਆ ਮੁੰਡੇ ਨੂੰ ਕਹਿ ਦੇ, ਬੈਠੂਗਾ, ਗਾਹਕ ਅਟੈਂਡ ਕਰੂਗਾ।
ਬਾਪਾ ਜੀ ਗੁਰੂ ਘਰ ਲਾਉਂਦੇ ਹਾਂ।
ਠੀਕ ਹੈ, ਜਿੰਨੀ ਕੁ ਤੇਰੀ ਸ਼ਰਧਾ ਉਨੀ ਸੇਵਾ ਕਰੀ। ਉਸ ਤੋਂ ਬਾਅਦ ਆ ਜੀਂ, ਕੋਈ ਗੱਲ ਨਹੀਂ, ਮੈਂ ਛੱਡ ਦੂੰਗਾ, ਮੇਰੇ ਨਾਲ ਹੀ ਚੱਲ ਸਕੂਟਰ ਤੇ।
ਨਹੀਂ ਚਲੋ, ਆਪਾਂ ਅੱਜ ਗੁਰੂ ਘਰ ਹੀ ਚੱਲਦੇ ਹਾਂ।
ਚੱਲੀਏ ਫਿਰ?
ਹਾਂ।
ਹੈਂ?
ਹਾਂਜੀ ਹਾਂਜੀ, ਚਲੋ।
ਦੇਖ ਲਾ ਹੋਰ ਮਨ ਚ ਮੈਨੂੰ ਗਾਲਾਂ ਕੱਢੇ, ਭਾਜੀ ਮੇਰਾ ਕੰਮ ਛੁਡਾ ਕੇ ਲੈ ਚੱਲੇ।
ਉਹ ਨਹੀਂ ਵਧੀਆ, ਤੁਸੀਂ ਦੱਸ ਨਹੀਂ, ਆਪਾਂ ਚੱਲਦੇ ਹਾਂ ਗੁਰੂ ਘਰ।
ਹੈਂ? ਚੱਲ ਫਿਰ ਮੇਰੇ ਭਰਾ।
ਚਲੋ। ਜਸ਼ਨ,
ਹਾਂਜੀ ਵੀਰੇ।
ਤੂੰ ਨਾ ਦੁਕਾਨ ਸਾਂਭ, ਮੈਂ ਮਾੜਾ ਜਿਹਾ ਭਾਈ ਨਾਲ ਗੁਰਦੁਆਰੇ ਜਾ ਕੇ ਆਣਾ, ਠੀਕ ਆ?
ਓਕੇ ਵੀਰੇ।
ਧਿਆਨ ਰੱਖੀ ਮਾੜਾ ਜਿਹਾ, ਕੋਈ ਲੋੜ ਹੋਈ ਮੈਨੂੰ ਫੋਨ ਕਰ ਦੀ ਕੋਈ।
ਠੀਕ।
ਬਹਿ ਜਾ।
ਆ ਬਈ ਮਨਿੰਦਰ, ਘਬਰਾ ਨਾ, ਮੈਂ ਤੈਨੂੰ ਛੱਡ ਦੂੰਗਾ ਟਾਈਮ ਨਾਲ। ਹੈਂ?
ਨਾ ਨਾ, ਆਰਾਮ ਨਾਲ ਹੀ ਆਵਾਂਗੇ, ਤਸੱਲੀ ਨਾਲ ਸੇਵਾ ਕਰਕੇ।
ਚੱਲ ਫਿਰ।
ਕੰਮ ਤਾਂ ਚੱਲੀ ਹੋਈ ਜਾਣੇ ਆ।